ਹਰ ਤਰ੍ਹਾਂ ਦੇ ਹੀਲੇ ਵਸੀਲੇ ਕਰਕੇ ਅੱਕ ਗਏ ਹੋ, ਥੱਕ ਗਏ ਹੋ, ਪੱਕ ਗਏ ਹੋ, ਯਾਨੀ ਕਿ ਵਜ਼ਨ ਤੁਹਾਡਾ ਫੇਰ ਵੀ ਘੱਟ ਨਹੀਂ ਹੋ ਰਿਹਾ, ਤਾਂ ਅੱਜ ਤੁਹਾਡੇ ਨਾਲ ਉਹ ਨੁਸਖਾ, ਉਹ ਫਾਰਮੂਲਾ ਅਸੀਂ ਸ਼ੇਅਰ ਕਰਨ ਵਾਲੇ ਹਾਂ ਜਿਸ ਨਾਲ ਤੁਹਾਡਾ ਮੋਟਾਪਾ ਦਿਨਾਂ 'ਚ ਛੂ ਮੰਤਰ ਹੋ ਸਕਦਾ ਹੈ।
ਪੰਜ ਬੂੰਦਾਂ ਲੈਣੀਆਂ ਸਵੇਰੇ,
ਅੱਛਾ,
ਪੰਜ ਬੂੰਦਾਂ ਲੈ ਕੇ ਉੱਪਰ ਗਰਮ ਪਾਣੀ ਦਾ ਗਲਾਸ ਪੀ ਲਓ, ਬਸ।
ਓਕੇ,
ਕੋਈ ਪਰਹੇਜ਼ ਕਰਨ ਦੀ ਲੋੜ ਨਹੀਂ ਕਿਸੇ ਤਰ੍ਹਾਂ ਦਾ।
ਕਿਸੇ ਵੀ ਤਰ੍ਹਾਂ ਦਾ।
ਦੋ ਚੀਜ਼ਾਂ ਦਾ ਮੈਂ ਪਰਹੇਜ਼ ਕਹੂੰਗਾ। ਆਂਵਲਾ ਪਿਆ ਗਾ, ਆਹ ਮੇਰੇ ਕੋਲ ਗਾਜਰ ਪਈ ਹੈ, ਆਹ ਅੰਗੂਰ ਪਿਆ ਗਾ, ਆਹ ਆੜੂ ਪਿਆ ਗਾ, ਆਹ ਚੁਕੰਦਰ ਪਿਆ ਗਾ, ਆਹ ਨਿੰਬੂ ਪਿਆ ਗਾ ਅਤੇ ਆਹ ਜੀਰਾ ਪਿਆ ਗਾ ਅਤੇ ਆਹ ਕਾਲੀ ਮਿਰਚ ਪਈ ਹੈ, ਅਸ਼ਵਗੰਧਾ ਪਈ ਹੈ, ਹਲਦੀ ਪਈ ਹੈ।
ਠੀਕ ਹੈ, ਠੀਕ ਹੈ, ਹੂੰ,
ਜੜੀ ਬੂਟੀਆਂ ਦਾ ਅਰਕ ਅਰਕ ਬਣਾ ਕੇ ਆਹ ਇੱਕ ਇਹਦੇ ਵਿੱਚ ਬੰਦ ਕਰ ਲਿਆ ਸ਼ੀਸ਼ੀ 'ਚ।
ਅੱਛਾ,
ਇਹਦੀਆਂ ਪੰਜ ਬੂੰਦਾਂ ਤੁਸੀਂ ਸਵੇਰੇ ਲੈਣੀਆਂ ਨੇਗੀਆਂ ਅਤੇ ਇਹਦਾ ਨਾਂ ਰੱਖਿਆ ਫੈਟ ਨੂੰ।
ਠੀਕ ਹੈ,
ਠੀਕ ਹੈ, ਇਹ ਫੈਟ ਨੂੰ ਹੀ ਖਤਮ ਕਰਦਾ। ਸੀ ਬਕਥੋਰਨ ਦਾ ਜੂਸ ਹੈ ਜਿਹੜਾ, ਮੇਰਾ ਭੈਣ ਭਰਾ ਇਹਨੂੰ ਵੀ ਨਾਲ ਐਡ ਕਰ ਲਵੇ ਤਾਂ ਇਹਨੇ ਵੀ weight ਤੁਹਾਡਾ ਰਿਡਿਊਸ ਕਰਨਾ।
ਸੋਨੇ ਤੇ ਸੁਹਾਗੇ ਦਾ ਕੰਮ।
ਹਾਂ, ਸੋਨੇ 'ਤੇ ਫਿਰ ਸੋਨੇ 'ਤੇ ਸੁਹਾਗਾ ਹੋ ਜਾਊਗਾ। ਇਹਨੇ ਤੁਹਾਡੀ ਬਾਡੀ ਦੀ ਐਨਰਜੀ ਬਣੀ ਰਹਿਣ ਦੇਣੀ ਹੈ। ਸਰੀਰ ਹੀ ਤੁਹਾਡਾ ਅੰਦਰੋਂ ਫੈਟ ਨਾਲ ਇੰਨਾ ਹੋ ਗਿਆ, ਸਾਹ ਤੁਹਾਨੂੰ ਆਉਂਦਾ ਨਹੀਂ, ਫਿਰ ਦਮ ਹੀ ਹੋਣਾ ਕਿ ਸਾਹ ਹੀ ਨਹੀਂ ਆਉਂਦਾ। ਉਹਨਾਂ ਮੋਟੇ ਬੰਦੇ ਤੋਂ ਦੇਖਿਓ, ਤੋਰ ਕੇ ਭਜਾ ਕੇ ਦੇਖਿਓ ਜੋ ਕਿੰਨਾ ਕੁ ਭੱਜ ਲੂਗਾ, ਭੱਜੇ ਨਹੀਂ ਜਾਂਦਾ, ਉਹ ਤੋਂ ਸਾਹ ਚੜੂਗਾ, ਹਾਏ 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 ਐਂ ਕਰੂਗਾ।
ਪਰ ਉਹਨਾਂ ਦਾ ਹੱਲ ਕਿਵੇਂ ਕਰਦੇ ਹੋ?
ਇਸੇ ਚੀਜ਼ ਨਾਲ ਹੀ।
ਹਰ ਤਰ੍ਹਾਂ ਦੇ ਹੀਲੇ ਵਸੀਲੇ ਕਰਕੇ ਅੱਕ ਗਏ ਹੋ, ਥੱਕ ਗਏ ਹੋ, ਪੱਕ ਗਏ ਹੋ, ਯਾਨੀ ਕਿ ਵਜ਼ਨ ਤੁਹਾਡਾ ਫੇਰ ਵੀ ਘੱਟ ਨਹੀਂ ਹੋ ਰਿਹਾ, ਤਾਂ ਅੱਜ ਤੁਹਾਡੇ ਨਾਲ ਉਹ ਨੁਸਖਾ, ਉਹ ਫਾਰਮੂਲਾ ਅਸੀਂ ਸ਼ੇਅਰ ਕਰਨ ਵਾਲੇ ਹਾਂ ਜਿਸ ਨਾਲ ਤੁਹਾਡਾ ਮੋਟਾਪਾ ਦਿਨਾਂ 'ਚ ਛੂ ਮੰਤਰ ਹੋ ਸਕਦਾ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat tv punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਤੁਹਾਡੀ ਮੁਲਾਕਾਤ ਸੁੱਖ ayurveda ਦੇ ਐਮ ਡੀ ਰਾਜਵਿੰਦਰ ਸਿੰਘ ਗਿੱਲ ਹੋਰਾਂ ਨਾਲ ਕਰਵਾਉਣ ਜਾ ਰਹੇ ਹਾਂ, ਜਿਹੜਾ ਤੁਹਾਡੇ ਨਾਲ ਅੱਜ ਨੁਸਖਾ ਸਾਂਝਾ ਕਰਨ ਵਾਲੇ ਨੇ ਮੋਟਾਪਾ ਘਟਾਉਣ ਵਾਲਾ। ਉਹਨਾਂ ਦਾ ਕਹਿਣਾ ਕਿ ਜਿਹੜਾ ਨੁਸਖਾ ਫਾਰਮੂਲਾ ਜੋ ਦੇਣ ਵਾਲੇ ਨੇ, ਲੈਣ 'ਚ ਇੰਨਾ ਸੌਖਾ ਕਿ ਬੇਹੱਦ ਹੈਰਾਨ ਕਰ ਦੇਣ ਵਾਲਾ। ਸਾਡੇ ਨਾਲ ਨੇ ਪ੍ਰਧਾਨ ਜੀ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫੇਰ ਤੁਹਾਡਾ haqeeqat tv punjabi ਤੇ।
ਸਤਿ ਸ਼੍ਰੀ ਅਕਾਲ ਫਰੂਕੀ ਸਾਹਿਬ, ਤੁਹਾਡਾ ਤੁਹਾਡੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ।
ਅੱਛਾ ਪ੍ਰਧਾਨ ਜੀ, ਸਾਨੂੰ ਇਹ ਦੱਸੋ ਵੀ ਇਸ ਵੇਲੇ ਮੋਟਾਪਾ ਦੁਨੀਆ ਦੀ ਵੱਡੀ ਅਲਾਮਤ ਬਣਿਆ ਹੋਇਆ ਹੈ। ਮੋਟਾਪੇ ਕਰਕੇ ਕਿਸੇ ਨੂੰ ਹਾਰਟ ਅਟੈਕ ਪੈ ਰਿਹਾ ਹੈ, ਕਿਸੇ ਨੂੰ ਗੋਡਿਆਂ 'ਚ ਦਰਦ ਹੋ ਰਿਹਾ ਹੈ, ਕਿਸੇ ਨੂੰ ਜੋੜਾਂ 'ਚ ਦਰਦ ਹੋ ਰਿਹਾ ਹੈ, ਕਿਸੇ ਨੂੰ ਸ਼ੂਗਰ ਹੋ ਰਹੀ ਹੈ, ਕਿਸੇ ਨੂੰ ਦਮਾ ਹੋ ਰਿਹਾ। ਕਹਿੰਦੇ ਜੀ ਵਜ਼ਨ ਜ਼ਿਆਦਾ ਹੈ, ਇਸ ਕਰਕੇ ਥੋੜ੍ਹਾ ਜਿਹਾ ਵਜ਼ਨ ਘਟਾਓ ਜਦੋਂ ਵੀ ਅਸੀਂ ਡਾਕਟਰ ਕੋਲ ਜਾਂਦੇ ਹਾਂ। ਪਰ ਵਜ਼ਨ ਤਾਂ ਕਿਸੇ ਦਾ ਘਟਦਾ ਨਹੀਂ। ਉਹ ਉਹ ਪੰਜਾਬੀ ਦੀ ਕਹਾਵਤ ਹੈ, ਕਹਿੰਦੇ ਜੀ ਨੋਟ ਤੜਾ ਕੇ ਤੇ ਢਿੱਡੋਂ ਜਿਹੜੀ ਬੈਲਟ ਹੈਗੀ ਹੈ, ਬੈਲਟ ਤੋਂ ਬਾਹਰ ਗਿਆ ਢਿੱਡ, ਘੱਟ ਹੀ ਵਾਪਸ ਆਉਂਦਾ। ਤੁਸੀਂ ਕਹਿ ਰਹੇ ਹੋ ਵੀ ਵਾਪਸ ਆ ਸਕਦਾ, ਅੰਦਰ ਨੂੰ ਹੋ ਸਕਦਾ।
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਤੁਸੀਂ ਬਿਲਕੁਲ ਸਹੀ ਕਿਹਾ। ਜਿਹੜਾ ਮੋਟਾਪੇ ਵਾਲੀ ਗੱਲ ਹੈ, ਪਹਿਲੀ ਗੱਲ ਤਾਂ ਮੋਟਾਪਾ ਅੱਜ ਕੱਲ੍ਹ ਜਿਹੜਾ ਸਾਡਾ ਨੈਚੁਰਲ ਫੀਡ ਹੈ, ਖੁਰਾਕ ਹੈ, ਉਹ ਅਸੀਂ ਲੈ ਨਹੀਂ ਰਹੇ।
ਨੈਚੁਰਲ ਖੁਰਾਕ ਮਤਲਬ?
ਸਾਦਾ ਖਾਣਾ, ਸਾਦਾ ਰਹਿਣਾ, ਸਾਦਾ ਖਾਣਾ ਪੀਣਾ, ਉਹ ਚੀਜ਼ਾਂ ਹੈ ਹੀ ਨਹੀਂ।
ਠੀਕ ਹੈ,
ਕਿਉਂ ਨਹੀਂ? ਅੱਜ ਕੱਲ੍ਹ ਮਾਰਕੀਟ ਦੇ ਵਿੱਚ ਫਾਸਟ ਫੂਡ ਆ ਗਿਆ। ਫਾਸਟ ਫੂਡ ਦਾ ਯੁੱਗ ਹੋਣ ਕਰਕੇ ਪੀਜ਼ਾ, ਬਰਗਰ, ਨੂਡਲ, ਹੋਰ ਐਰਾ ਵਗੈਰਾ ਬਹੁਤ ਚੀਜ਼ਾਂ ਆ ਗਈ, ਲੱਲੇ ਭੱਬੇ ਬਹੁਤ ਆ ਗਏ।
ਲੱਲੇ ਭੱਬੇ ਜਿੱਦਾਂ ਅਸੀਂ ਪੰਜਾਬੀ ਚ ਕਹਿੰਦੇ
ਠੀਕ ਹੈ, ਮਤਲਬ ਦੇਸੀ ਜਿਵੇਂ ਪੰਜਾਬੀ ਕਹਿੰਦੇ ਡਬਲ ਰੋਟੀਆਂ, ਉਹ ਆ ਗਈਆਂ। ਉਹਦੇ ਵਿੱਚ ਨਾ ਜਾਨ ਨਾ ਪ੍ਰਾਨ, ਠੀਕ ਹੈ, ਡੈੱਡ ਫੂਡ।
ਡੈਡ ਫੂਡ।
ਉਹ ਹੋਣ ਕਰਕੇ ਸਾਡੀ ਜਿਹੜਾ ਮੋਟਾਪਾ ਦਿਨੋਂ ਦਿਨ ਦਿਨੋਂ ਦਿਨ ਵੱਧਦਾ ਜਾ ਰਿਹਾ। ਸਰੀਰ 'ਚ ਜਾਨ ਪ੍ਰਾਨ ਹੈ ਨਹੀਂ।
ਠੀਕ ਹੈ।
ਜਿਹੜੇ ਬੰਦੇ ਮੋਟਾਪੇ ਵਾਲੇ ਆ, ਉਹਨਾਂ ਦਾ ਮਤਲਬ ਇਹੀ ਕਾਰਨ ਹੈ ਵੀ ਉਹ ਜ਼ਿਆਦਾ ਤਾਂ ਫਾਸਟ ਫੂਡ ਦਾ ਦੇਣ ਹੈ। ਸ਼ਹਿਰਾਂ ਦੇ ਵਿੱਚ ਹੀ ਜਾ ਕੇ ਤੁਸੀਂ ਦੇਖਿਓ, ਵੱਡੀਆਂ ਵੱਡੀਆਂ ਰੇਹੜੀਆਂ 'ਤੇ, ਵੱਡੀਆਂ ਵੱਡੀਆਂ ਦੁਕਾਨਾਂ 'ਤੇ ਮੇਲੇ ਲੱਗੇ ਮਿਲਣਗੇ ਤੁਹਾਨੂੰ। ਕਿਉਂ ਦੇ ਜੀ ਨੂਡਲ ਆ ਰਹੇ ਆ।
ਨਹੀਂ, ਹਸਪਤਾਲਾਂ 'ਚ ਵੀ ਫਿਰ ਮੇਲੇ ਲੱਗੇ ਹੋਏ ਨੇ।
ਹਸਪਤਾਲਾਂ 'ਚ ਤਾਂ ਮੇਲੇ ਲੱਗਣਗੇ ਉਹ ਜਦੋਂ ਪਹਿਲੇ ਹੀ ਮੇਲੇ ਇੱਥੇ ਫਾਸਟ ਫੂਡ ਦੀਆਂ ਦੁਕਾਨਾਂ 'ਤੇ ਮੇਲੇ ਲੱਗੇ ਵੇ ਹੈ, ਤਾਂ ਰੇਹੜੀਆਂ 'ਤੇ ਮੇਲੇ ਲੱਗੇ ਵੇ ਆ, ਬਸ ਚੱਲ ਰਿਹਾ ਕੰਮ। ਜਿਹੜਾ ਜੀ ਬਰਗਰ ਲੈ ਕੇ ਖੜ੍ਹਾ, ਜਿਹੜਾ ਕੀ ਨੂਡਲ, ਰੋਟੀ ਤਾਂ ਕੋਈ ਖਾਂਦਾ ਹੀ ਨਹੀਂ। ਜਾਨ ਪ੍ਰਾਣ ਤਾਂ ਤਾਂ ਹੀ ਪੈਣੀ ਆ ਨਾ ਜੇ ਸਰੀਰ ਦੇ ਵਿੱਚ ਤੁਸੀਂ ਰੋਟੀ ਖਾਓਗੇ, ਫਰੂਟ ਖਾਓਗੇ, ਸਲਾਦ ਖਾਓਗੇ। ਉਹ ਚੀਜ਼ਾਂ ਤਾਂ ਅੱਜ ਕੱਲ੍ਹ ਬੱਚੇ ਖਾਂਦੇ ਹੀ ਨਹੀਂ। ਉਹਦੀ ਕਹਿੰਦੇ ਨਹੀਂ ਪਾਪਾ ਮੈਂ ਔਡਰ ਕਰਦਾ, ਮਿੰਟਾਂ 'ਚ ਆ ਜਾਂਦਾ, ਆ ਗਿਆ ਜੀ ਪੀਜ਼ਾ, ਆਹ ਬਰਗਰ ਆ ਗਏ ਜੀ, ਆਹ ਨੂਡਲ ਆ ਗਏ ਜੀ। ਉਹ ਉਸ ਤੋਂ ਬਾਅਦ ਫਰੂਕੀ ਸਾਹਿਬ ਫਿਰ ਜਾਨ ਕਿੱਥੋਂ ਰਹਿਣੀ ਸਰੀਰ 'ਚ? ਉਹ ਵੱਡੇ ਵੱਡੇ ਢਿੱਡ ਲੈ ਕੇ ਫਿਰ ਚਰਬੀ ਵੱਧਦੀ ਤੁਰੀ ਜਾਂਦੀ ਹੈ, ਚਰਬੀ ਵੱਧਦੀ ਹੈ ਅਤੇ ਉਸ ਕਰਕੇ ਬੰਦੇ ਦਾ ਫਿਰ ਤੁਹਾਨੂੰ ਪਤਾ ਹੀ ਹੈ, ਫਿਰ ਹਸਪਤਾਲ 'ਚ ਗੋਡੇ ਰਹਿ ਜਾਂਦੇ ਨੇ, ਮੋਢੇ ਰਹਿ ਜਾਂਦੇ ਨੇ, ਫਿਰ ਉਹ ਤੁਰਿਆ ਨਹੀਂ ਜਾਂਦਾ। ਫਿਰ ਡਾਕਟਰ ਕੋਲ ਜਾਂਦਾ, ਡਾਕਟਰ ਕਹਿੰਦਾ ਜੀ ਵੇਟ ਘਟਾਓ। ਠੀਕ ਹੈ, ਫਿਰ ਵੇਟ ਘਟਾਉਣ ਦੇ ਵਾਸਤੇ ਫਿਰ ਹੀਲਾ ਵਸੀਲਾ ਦੇ ਯੋਗਾ, ਕੋਈ ਜਿੰਮ ਜੁਆਇਨ ਕਰਦਾ, ਕੋਈ ਕੁਛ ਕਰਦਾ, ਕੋਈ ਡਾਇਟ ਰਹਿੰਦਾ, ਕੋਈ ਭੁੱਖਾ ਰਹਿੰਦਾ, ਅਤੇ ਉਹ ਹਰ ਤਰ੍ਹਾਂ ਦਾ ਬੰਦਾ ਹੀਲਾ ਵਸੀਲਾ ਵਰਤਦਾ।
ਫਿਰ ਡਾਈਟ ਤਾਂ ਕਰਨੀ ਪੈਂਦੀ ਹੈ ਨਾ ਜੀ, ਜਦੋਂ ਮੋਟਾਪਾ ਵੱਧ ਜਾਏ ਤਾਂ ਹਰੇਕ ਨੂੰ, ਅੱਜ ਕੱਲ੍ਹ ਹਰੇਕ ਹੀ ਜਿਹੜਾ ਸਾਡਾ ਨੌਜਵਾਨ ਵਰਗ ਹੈਗਾ ਡਾਈਟਿੰਗ ਤੇ ਤਾਂ ਬਹੁਤਾ, ਹਮ ਇਹ ਨਹੀਂ ਖਾਤੇ, ਹਮ ਉਹ ਨਹੀਂ ਖਾਤੇ।
ਨਹੀਂ ਨਹੀਂ, ਡਾਇਟ ਮੈਂ ਕਹਿੰਦਾ ਡਾਇਟ ਡਾਇਟ ਕਰੋ, ਡਾਇਟ ਕਰਨੀ ਵੀ ਤਾਂ ਢੰਗ ਦੀ ਪੈਣੀ ਹੈ ਨਾ।
ਉਹ ਕਿਵੇਂ ਜੀ?
ਮਤਲਬ ਹੁਣ ਸ- ਬਹੁਤ ਕਹਿੰਦੇ ਖਾਣਾ ਛੱਡਤਾ। ਮੇਰੇ ਕੋਲ ਕਈ ਪੇਸ਼ੈਂਟ ਆਏ ਆ, ਦੇਖੋ ਜੀ ਅਸੀਂ ਤਾਂ ਖਾਣਾ ਹੀ ਬੰਦ ਕਰਤਾ। ਉਹ ਭਾਈ ਮੇਰੇ, ਖਾਣਾ ਕੌਣ ਕਹਿੰਦਾ ਬੰਦ ਕਰੋ? ਤੁਸੀਂ ਬਾਹਰ ਦਾ ਜਿਹੜਾ ਆਲਤੂ ਫਾਲਤੂ ਖਾਣਾ ਹੈ, ਇਹਨੂੰ ਬੰਦ ਕਰੋ।
ਠੀਕ ਹੈ।
ਠੀਕ ਹੈ ਨਾ? ਮੈਂ ਕਹਿੰਦਾ ਦੁੱਧ ਪੀਓ, ਜਿੰਨਾ ਮਰਜ਼ੀ ਪੀਓ, ਰੋਟੀ ਖਾਣੀ ਹੈ ਉਹ ਖਾਓ, ਫਰੂਟ ਖਾਓ, ਸਲਾਦ ਖਾਓ। ਉਹ ਚੀਜ਼ਾਂ ਤਾਂ ਖਾਣੀ ਹੀ ਨਹੀਂ। ਲੋਕ ਉਹ ਵੀ ਬੰਦ ਕਰੀ ਜਾਂਦੇ ਆ, ਫਿਰ ਸਰੀਰ 'ਚ ਜਾਨ ਨਹੀਂ, ਫਿਰ ਤੁਰਿਆ ਨਹੀਂ ਜਾਂਦਾ। ਫਿਰ ਸਾਡੇ ਆਣ ਕੇ ਡਾਕਟਰ ਸਾਹਿਬ, vaid ਜੀ ਆ ਮੈਨੂੰ ਕਮਜ਼ੋਰੀ ਆ ਗਈ। ਕਮਜ਼ੋਰੀ ਤਾਂ ਹੋਣੀ ਹੈ, ਸਰੀਰ ਮੋਟਾ ਹੈ। ਉਹਦੇ ਲਈ ਅਸੀਂ ਆਹ ਜਿਹੜਾ ਆਪਣਾ ਫਾਰਮੂਲਾ ਅੱਜ ਤੁਹਾਨੂੰ ਮੈਂ ਦੇਣ ਜਾ ਰਿਹਾ ਹਾਂ, ਉਹਦੇ ਨਾਲ ਤੁਹਾਨੂੰ ਕੋਈ ਡਾਇਟ ਪਲਾਨ ਕਰਨ ਦੀ ਲੋੜ ਹੈ, ਤੇ ਨਾ ਹੀ ਤੁਹਾਨੂੰ ਮੈਂ ਕਹੂੰਗਾ ਵੀ ਆਹ ਛੱਡ ਦਿਓ। ਮੈਂ ਸਿਰਫ ਦੋ ਚੀਜ਼ਾਂ ਛਡਾਉਣੀਆਂ, ਇੱਕ ਮਿੱਠਾ, ਦੂਜਾ ਫਾਸਟ ਫੂਡ।
ਠੀਕ ਹੈ, ਠੀਕ ਹੈ,
ਫਾ ਦੋ ਚੀਜ਼ਾਂ ਛਡਾਊਂਗਾ। ਬਾਕੀ ਫੁਲਕੇ ਦੋ ਖਾਂਦੇ ਦੋ ਖਾਓ, ਚਾਰ ਖਾਂਦੇ ਚਾਰ ਖਾਓ, ਕੋਈ ਇਤਰਾਜ਼ ਨਹੀਂ। ਦੁੱਧ ਜਿੰਨਾ ਮਰਜ਼ੀ ਪੀਓ, ਸਲਾਦ ਜਿੰਨਾ ਮਰਜ਼ੀ ਖਾਓ, ਫਰੂਟ ਖਾਓ, ਰੋਟੀ ਖਾਓ।
ਠੀਕ ਹੈ।
ਕੁਛ ਚੀਜ਼ ਦੀ ਮੈਂ ਡਾਈਟ ਪਲਾਨ ਕਰਨ ਦੀ ਗੱਲ ਹੀ ਨਹੀਂ ਕਰਦਾ। ਮੈਂ ਤੁਹਾਨੂੰ ਦੋ ਚੀਜ਼ਾਂ ਦੀ ਬੇਨਤੀ ਕਰਕੇ ਸੁਣਾਊਂਗਾ ਵੀ ਭਾਈ ਦੋ ਚੀਜ਼ਾਂ 'ਤੇ ਪਰਹੇਜ਼ ਕਰੋ, ਤੁਹਾਡਾ ਐਟੋਮੈਟਿਕ weight ਨਹੀਂ ਘਟਣਾ। ਜਿਹੜੀ ਫੈਟ ਹੈ ਨਾ ਫੈਟ, ਉਹ ਫੈਟ ਘਟਣੀ ਹੈ, ਆਪਾਂ ਫੈਟ ਘਟਾਉਣੀ ਹੈ।
ਤੁਸੀਂ ਤਾਂ ਕਹਿ ਰਹੇ ਸੀ ਜਿਹੜਾ ਤੁਹਾਡੇ ਕੋਲ ਨੁਸਖਾ ਹੈ, ਫਾਰਮੂਲਾ ਹੈ ਅੱਜ, ਉਹ ਜਿਹੜਾ ਵਜ਼ਨ ਨਹੀਂ ਤੁਹਾਡਾ ਘਟਦਾ, ਤੁਹਾਡੀ ਜਿਹੜਾ ਫੈਟ ਹੈਗਾ ਉਹ ਇੰਚਾਂ 'ਚ ਘਟੂਗਾ।
ਹੂੰ
ਇੰਚਾਂ 'ਚ ਵੀ ਫੈਟ ਘਟਦਾ?
ਹਾਂ, ਇੰਚਾਂ 'ਚ, ਇੰਚਾਂ 'ਚ। ਮੈਂ ਕਹਿੰਦਾ ਜਦੋਂ ਉਹਨਾਂ ਦੇ ਐਡੇ ਐਡੇ ਢਿੱਡ ਹੋਏ ਹੁੰਦੇ ਆ, ਜਦੋਂ ਉਹਦੀ ਫੈਟ ਰਿਡਿਊਸ ਹੁੰਦੀ ਹੈ, ਉਹਨੂੰ ਪਤਾ ਹੀ ਨਹੀਂ ਲੱਗਦਾ ਬੰਦੇ ਨੂੰ। ਵੱਡੇ ਵੱਡੇ ਢਿੱਡ ਐ ਲਮਕਦੇ ਹੁੰਦੇ ਆ, ਜਦੋਂ ਤਿੰਨ ਮਹੀਨਿਆਂ ਬਾਅਦ ਐ ਟਾਈਟ ਹੋਏ ਹੁੰਦੇ ਆ, ਉਹ ਹੌਲੀ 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 ਨਾਲ ਲੱਗਦੇ ਜਾਂਦੇ ਆ। ਜਿਹੜੇ ਐਡੇ ਐਡੇ ਗੋਡੇ, ਮੇਰੇ ਕੋਲ ਗੋਡੇ ਦਰਦ ਕਰਨ ਵਾਲੇ ਆਉਂਦੇ ਪੇਸ਼ੈਂਟ, ਉਹਨਾਂ ਡਾਕਟਰ ਨੇ ਕਹਿੰਦਾ ਗੋਡੇ ਬਦਲਣੇ ਆ। ਉਹ ਮੇਰੇ ਕੋਲੇ ਡਾਕਟਰ ਕਹਿੰਦਾ ਜੀ ਤੁਸੀਂ ਗੋਡੇ ਬਦਲਾਉਣ ਵਾਸਤੇ ਪਹਿਲਾਂ weight ਘੱਟ ਕਰੋ।
ਹੂੰ
weight ਕਿੱਥੋਂ ਘੱਟ ਕੇ, ਤੁਰਿਆ ਤਾਂ ਉਹਨਾਂ ਤੋਂ ਜਾਂਦਾ ਨਹੀਂ।
ਹੂੰ
ਫਿਰ ਉਹ ਮੇਰੇ ਕੋਲੇ ਆਉਂਦੇ ਆ, ਆਪਾਂ ਉਹਨਾਂ ਨੂੰ ਮੈਂ ਇਹ ਆਪਣਾ ਜਿਹੜਾ ਫਾਰਮੂਲਾ ਉਹ ਦਿੰਦੇ ਆ।
ਠੀਕ ਹੈ,
ਉਹ ਦਿਨਾਂ ਦੇ ਵਿੱਚ ਤਿੰਨ ਕੁ ਮਹੀਨਿਆਂ 'ਚ ਦਸ ਤੋਂ ਬਾਰਾਂ ਕਿੱਲੋ weight ਘਟਾਉਂਦੇ ਆ ਅਤੇ ਆਰਾਮ ਨਾਲ। ਆਪਾਂ ਗੋਡਿਆਂ ਦੀ ਮਾਲਿਸ਼ ਵੀ ਕਰਦੇ ਹਾਂ, ਇਹ ਗਰੀਸ ਹੈ ਜਿਹੜਾ, ਇਹਦੇ ਨਾਲ ਮਾਲਿਸ਼ ਕਰਦੇ ਹਾਂ, ਗੋਡੇ ਵੀ ਠੀਕ ਹੋ ਜਾਂਦੇ ਨੇ ਅਤੇ ਇਹਨਾਂ ਦਾ weight ਵੀ ਰਿਡਿਊਸ ਹੋ ਜਾਂਦਾ ਹੈਗਾ।
ਅੱਛਾ, ਠੀਕ ਹੈ। ਜੀ ਜੀ।
ਹਾਂ,
ਜਿਹੜਾ ਮੋਟਾਪਾ ਹੈਗਾ ਉਹਦੇ ਨਾਲ ਦਮੇ ਦੀ ਬੜੀ ਪ੍ਰੋਬਲਮ ਆ ਜਾਂਦੀ ਹੈ ਬਾਈ ਜੀ, ਤੇ ਗਠੀਏ ਦੀ ਵੀ ਪ੍ਰੋਬਲਮ ਕਈ ਵਾਰ ਆ ਜਾਂਦੀ ਹੈ।
ਦਮੇ ਦੀ ਤਾਂ ਹੋਣੀ, ਹਾਂ ਦਮੇ ਦੀ ਤਾਂ ਹੋਣੀ ਹੋਣੀ ਹੈ। ਜਦੋਂ ਤੁਹਾਡੇ ਅੰਦਰ ਸ- ਸਰੀਰ ਹੀ ਤੁਹਾਡਾ ਅੰਦਰੋਂ ਫੈਟ ਨਾਲ ਇੰਨਾ ਹੋ ਗਿਆ, ਸਾਹ ਤੁਹਾਨੂੰ ਆਉਂਦਾ ਨਹੀਂ, ਫਿਰ ਦਮੇ ਹੀ ਹੋਣਾ ਕਿ ਸਾਹ ਹੀ ਨਹੀਂ ਆਉਂਦਾ ਉਹਨਾਂ। ਮੋਟੇ ਬੰਦੇ ਤੋਂ ਦੇਖ ਤੋਰ ਕੇ ਭਜਾ ਕੇ ਦੇਖਿਓ ਵੀ ਉਹ ਕਿੰਨਾ ਕੁ ਭੱਜ ਲੂਗਾ, ਭੱਜੇ ਨਹੀਂ ਜਾਂਦਾ, ਉਹ ਤੋਂ ਸਾਹ ਚੜੂਗਾ, ਹਾਏ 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 ਐਂ ਕਰੂਗਾ।
ਫਿਰ ਉਹਨਾਂ ਦਾ ਹੱਲ ਕਿਵੇਂ ਕਰਦੇ ਹੋ?
ਇਸੇ ਚੀਜ਼ ਨਾਲ ਹੀ।
ਅੱਛਾ, ਨਹੀਂ ਇਹ ਸਾਰੀਆਂ ਚੀਜ਼ਾਂ ਖਿਲਾਓਗੇ ਜੀ ਸਾਰੀਆਂ ਇਹ?
ਹਾਂ, ਮੈਂ ਅੱਜ ਤੁਹਾਨੂੰ ਜਿਹੜੇ ਇਹ ਹਾਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਮੇਰੇ ਕੋਲੇ ਪਿਆ ਗਾ ਆਂਵਲਾ ਪਿਆ ਗਾ, ਆਹ ਮੇਰੇ ਕੋਲ ਗਾਜਰ ਪਈ ਹੈ, ਆਹ ਅੰਗੂਰ ਪਿਆ ਗਾ, ਆਹ ਆੜੂ ਪਿਆ ਗਾ, ਆਹ ਚੁਕੰਦਰ ਪਿਆ ਗਾ, ਆਹ ਨਿੰਬੂ ਪਿਆ ਗਾ ਅਤੇ ਆਹ ਜੀਰਾ ਪਿਆ ਗਾ ਅਤੇ ਆਹ ਕਾਲੀ ਮਿਰਚ ਪਈ ਹੈ, ਅਸਵਗੰਧਾ ਪਈ ਹੈ, ਹਲਦੀ ਪਈ ਹੈ ਅਤੇ ਆਹ ਮੇਥੀ ਦਾਣਾ ਪਿਆ।
ਠੀਕ ਹੈ, ਠੀਕ ਹੈ। ਮੇਥੀ ਦਾਣਾ, ਮੇਥੀ ਦਾਣੇ ਦਾ ਯੂਜ਼ ਅਸੀਂ ਬੜਾ ਕਰਦੇ ਹਾਂ ਜੀ ਮੋਟਾਪੇ ਵਾਸਤੇ।
ਹਾਂ, ਬੜੇ ਕਰਦੇ ਆ। ਮੈਂ ਉਹ ਕਹਿੰਦਾ ਮੇਥੀ ਦਾਣਾ ਪਿਆ, ਲੌਂਗ ਪਏ ਆ, ਇਲਾਇਚੀ ਪਈ ਹੈ, ਆਹ ਖੁੰਬਾਂ ਪਈਆਂ ਨੇਗੀਆਂ, ਇਹ ਸਾਡੇ ਖੁੰਬਾਂ ਕਹਿੰਦੇ ਇਹਨਾਂ ਨੂੰ, ਠੀਕ ਹੈ, ਮਸ਼ਰੂਮ ਪੰਜਾਬੀ 'ਚ ਖੁੰਬਾਂ ਹੀ ਕਹਿੰਦੇ ਨੇ, ਪਿੰਡਾਂ ਵਾਲੇ ਤਾਂ ਖੁੰਬਾਂ ਹੀ ਦੱਸਣਗੇ, ਠੀਕ ਹੈ।
ਠੀਕ ਹੈ ਜੀ, ਮਸ਼ਰੂਮ। ਠੀਕ ਹੈ,
ਇਹ ਵੀ ਪਈਆਂ ਨੇ। ਅਸੀਂ ਕੀ ਕਰਿਆ, ਇਹਦੀ ਸਾਰੀ ਚੀਜ਼ਾਂ ਦਾ, ਜੜੀ ਬੂਟੀਆਂ ਦਾ ਅਰਕ ਅਰਕ ਬਣਾ ਕੇ ਆ ਇੱਕ ਇਹਦੇ ਵਿੱਚ ਬੰਦ ਕਰ ਲਿਆ ਸ਼ੀਸ਼ੀ 'ਚ।
ਅੱਛਾ,
ਇਹਦੀਆਂ ਪੰਜ ਬੂੰਦਾਂ ਤੁਸੀਂ ਸਵੇਰੇ ਲੈਣੀਆਂ ਨੇਗੀਆਂ ਅਤੇ ਇਹਦਾ ਨਾਂ ਰੱਖਿਆ ਫੈਟ ਨੂੰ, ਠੀਕ ਹੈ।
ਠੀਕ ਹੈ,
ਇਹ ਫੈਟ ਨੂੰ ਹੀ ਖਤਮ ਕਰਦਾ।
ਅੱਛਾ।
ਹਾਂ, ਜਿਹੜੀ ਸਾਡੀ ਵਧੀ ਹੋਈ ਫੈਟ ਹੈ ਉਹਨੂੰ ਇਹ ਖਤਮ ਕਰਦਾ।
ਮਤਲਬ ਇੱਕ ਪਾਸੇ ਇਹ ਸਾਰੀਆਂ ਪੰਦਰਾਂ ਸੋਲਾਂ ਚੀਜ਼ਾਂ ਤੁਸੀਂ ਦੇਖੋ, ਇੱਥੇ ਇਹ ਭੰਡਾਰ ਲਾ ਕੇ ਰੱਖਿਆ ਹੋਇਆ, ਆੜੂ ਤੋਂ ਲੈ ਕੇ ਮੇਥੀ ਦਾਣੇ ਤੋਂ ਲੈ ਕੇ ਇਲਾਇਚੀਆਂ ਤੋਂ ਲੈ ਕੇ, ਇੱਕ ਪਾਸੇ ਸਾਰੀਆਂ ਪੰਦਰਾਂ ਸੋਲਾਂ ਚੀਜ਼ਾਂ ਤੇ ਇੱਕ ਪਾਸੇ ਤੁਹਾਡਾ ਇਹ ਜਿਹੜਾ ਫੈਟ ਨੂੰ, ਇਹ ਕੀ ਹੈ ਜੀ?
ਇਹ ਫਾਰਮੂਲਾ ਫੈਟ ਨੂੰ ਦਾ ਜਿਹੜਾ ਡਰੋਪ ਬਣਾਏ ਹੋਏ ਹੈ, ਸਾਰਿਆਂ ਦਾ ਤੇਲ ਕੱਢਿਆ ਹੋਇਆ, ਸਾਰੀ ਜੜੀ ਬੂਟੀਆਂ ਦਾ ਤੇਲ ਕੱਢ ਕੇ ਇੱਕ ਅਸੈਂਸ਼ੀਅਲ ਆਇਲ ਹੈ, ਇਹ ਜੜੀ ਬੂਟੀਆਂ ਦਾ ਅਰਕ, ਠੀਕ ਹੈ, ਉਹਦਾ ਤੇਲ ਹੈਗਾ, ਤੇਲ ਦੇ ਵਿੱਚ ਇਹ ਬਣਾਇਆ ਹੋਇਆ ਫਾਰਮੂਲਾ ਹੈਗਾ।
ਅੱਛਾ, ਇਹਨਾਂ ਦਾ ਸਾਰਿਆਂ ਦਾ ਤੇਲ ਕੱਢਿਆ ਹੋਇਆ।
ਇਹਦੀਆਂ ਪੰਜ ਡਰੋਪ ਤੁਸੀਂ ਪੰਜ ਡਰੋਪ ਤੁਸੀਂ ਸਵੇਰੇ ਖਾਲੀ ਪੇਟ ਲੈ ਲਓ ਅਤੇ ਇੱਕ ਘੰਟਾ ਕੁਛ ਖਾਣਾ ਪੀਣੇ ਨੂੰ, ਉੱਪਰ ਗਰਮ ਪਾਣੀ ਦਾ ਗਲਾਸ ਪੀ ਲਓ।
ਠੀਕ ਹੈ, ਠੀਕ ਹੈ, ਠੀਕ ਹੈ।
ਅਤੇ ਤੁਸੀਂ ਜ਼ਿਆਦਾ ਛੇਤੀ weight ਘਟਾਉਣਾ ਤਾਂ ਤੁਸੀਂ ਦੋ ਟਾਈਮ ਲੈ ਲਓ, ਨਹੀਂ ਇੱਕ ਟਾਈਮ ਬਹੁਤ ਹੈ।
ਕਿੰਨਾ ਘੱਟ ਜੂਗਾ ਜੀ ਮਤਲਬ ਮਹੀਨੇ ਦੇ ਵਿੱਚ ਜਾਂ ਪੰਦਰਾਂ ਦਿਨਾਂ ਦੇ ਵਿੱਚ? ਰਿਜ਼ਲਟ ਆਉਣਾ ਕਦੋਂ ਸ਼ੁਰੂ ਹੋ ਜੂ ਤੁਹਾਡੇ ਨੁਸਖੇ ਫਾਰਮੂਲੇ ਦਾ?
ਰਿਜ਼ਲਟ ਰਿਜ਼ਲਟ ਤਾਂ ਪੰਦਰਾਂ ਦਿਨਾਂ ਬਾਅਦ ਹੀ ਆ ਜਾਂਦਾ ਹੈ। ਕਿਸੇ ਨੂੰ ਪੰਦਰਾਂ ਦਿਨਾਂ ਬਾਅਦ, ਕਿਸੇ ਨੂੰ ਵੀਹ ਦਿਨਾਂ ਬਾਅਦ, ਕਿਸੇ ਨੂੰ ਹਫ਼ਤੇ ਬਾਅਦ। ਮੇਰੇ ਕੋਲ ਹਫ਼ਤੇ ਇਹੋ ਜਿਹੇ ਪੇਸ਼ੈਂਟ ਪਏ ਜਿਹੜੇ ਹਫ਼ਤੇ ਬਾਅਦ ਵੀ ਪੇਸ਼ ਰਿਜ਼ਲਟ ਦੇ ਕੇ ਗਏ ਆ। ਕਹਿੰਦੇ ਬਾਈ ਜੀ ਅਤੇ ਹਫ਼ਤੇ ਬਾਅਦ ਸਾਡਾ ਡੇਢ ਕਿੱਲੋ ਘੱਟ ਗਿਆ, ਦੋ ਕਿੱਲੋ ਘੱਟ ਗਿਆ, ਮਤਲਬ ਪੰਦਰਾਂ ਦਿਨਾਂ ਬਾਅਦ ਤਿੰਨ ਕਿੱਲੋ।
ਇਸ ਤਰ੍ਹਾਂ ਦਾ ਕੀ ਪਾਇਆ ਹੋਇਆ ਇਹ ਤੋਂ ਇਲਾਵਾ ਜੀ?
ਬਸ ਆਹ ਹੋਰ ਵੀ ਕਈ ਜੜੀ ਬੂਟੀਆਂ ਹੈਗੀਆਂ ਜਿਹੜੀਆਂ ਤੁਹਾਨੂੰ ਮੈਂ ਦੱਸ ਦਿੰਦਾ ਗਾ।
ਜੀ ਜੀ
ਅਤੇ ਉਹ ਹੁਣ ਉਹਦੇ ਵਿੱਚ ਹੈਗਾ ਗਾ ਖੁਰਮਾਨੀ ਦਾ ਤੇਲ ਹੈ, ਠੀਕ ਹੈ, ਚੀਆ ਸੀਡ ਹੈ, ਅਸ਼ਵਗੰਧਾ ਤੁਹਾਨੂੰ ਮੈਂ ਦੱਸ ਹੀ ਦਿੱਤੀ ਹੈ, ਕਰੇਨਬੇਰੀ ਹੈ, ਸਟ੍ਰਾਬੇਰੀ ਹੈ, ਜੀਰਾ ਹੈ, ਆੜੂ ਦਾ ਤੇਲ ਹੈ, ਅੰਗੂਰ ਦਾ ਤੇਲ ਹੈ, ਨਿੰਬੂ ਦਾ ਤੇਲ ਹੈ, ਜੰਗਲੀ ਕੱਦੂ ਦਾ ਤੇਲ ਹੈ, ਮਸ਼ਰੂਮ ਦਾ ਤੇਲ ਹੈ, ਗਾਜਰ ਦਾ ਤੇਲ ਹੈ, ਚੁਕੰਦਰ ਦਾ ਤੇਲ ਹੈ, ਦਾਲਚੀਨੀ ਦਾ ਤੇਲ ਹੈ, ਪਹਾੜੀ ਮੇਥੀ ਹੈ, ਛੋਟੀ ਇਲਾਇਚੀ ਹੈ, ਹਲਦੀ ਹੈ, ਕਾਲੀ ਮਿਰਚ ਹੈ, ਕਾਲੀ ਮਿਰਚ ਹੈ।
ਜੀ,
ਇਹ ਸਾਰੀਆਂ ਅਠਾਰਾਂ ਉੱਨੀ ਜੜੀ ਬੂਟੀਆਂ ਦਾ ਜਿਹੜਾ ਅਸੈਂਸ਼ੀਅਲ ਆਇਲ ਹੈ ਉਹ ਬਣਾ ਕੇ ਇਹਦੇ ਵਿੱਚ ਪਾਇਆ ਹੋਇਆ ਹੈਗਾ।
ਓਕੇ, ਠੀਕ ਹੈ।
ਹਾਂ,
ਮਤਲਬ ਤੁਸੀਂ ਇੰਨੀਆਂ ਸਾਰੀਆਂ ਚੀਜ਼ਾਂ ਦਾ ਤੇਲ ਕੱਢ ਕੇ ਜਿੰਨਾ ਫਾਇਦਾ ਸਾਨੂੰ ਚੁਕੰਦਰ, ਆੜੂ, ਗਾਜਰ, ਔਲਾ ਖਾ ਕੇ ਹੋਣਾ ਹੈ, ਉਹ ਤੁਹਾਡੀਆਂ ਦੋ ਤਿੰਨ ਪੰਜ ਬੂੰਦਾਂ ਕਰ ਦਿੰਦੇ।
ਪੰਜ ਬੂੰਦਾਂ ਕਰ ਦੀਆਂ। ਜੇ ਹੁਣ ਮੈਂ ਸਾਰੇ ਉਹਨਾਂ ਨੂੰ ਕਹਾਂ ਬਾਈ ਆ ਕਿੱਲੋ ਆੜੂ ਖਾ ਲੈ, ਉਹ ਨਹੀਂ ਖਾਏਗਾ, ਜਾਂ ਗਾਜਰ ਖਾ ਲੈ, ਕੋਈ ਖਾਏਗਾ?
ਹੂੰ,
ਕੋਈ ਨਹੀਂ ਖਾਏਗਾ। ਖਾਣਾ ਤਾਂ ਉਹਨਾਂ ਨੇ ਫਾਸਟ ਫੂਡ ਆ ਜਾ ਕੇ, ਆਹ ਨੈਚੁਰਲ ਚੀਜ਼ਾਂ ਤਾਂ ਕਿਸੇ ਨੇ ਨਹੀਂ ਨਾ ਖਾਣੀਆਂ।
ਠੀਕ ਹੈ। ਮਤਲਬ ਉਹਦੇ ਨਾਲ ਇਹਦੇ ਨਾਲ ਇਹ ਹੈ ਕਿ ਨਾਰਮਲ ਬੰਦਾ ਜਿਹੜਾ ਸਲਾਦ ਨਹੀਂ ਪਸੰਦ ਕਰਦਾ, ਕੋਈ ਫਰੂਟ ਨਹੀਂ ਪਸੰਦ ਕਰਦਾ, ਕੋਈ ਇੱਦਾਂ ਦੇ ਨੁਸਖੇ ਨਹੀਂ ਪਸੰਦ ਕਰਦਾ, ਉਹ ਖਾਣ ਦੀ ਲੋੜ ਨਹੀਂ ਹੈਗੀ। ਪੰਜ ਬੂੰਦਾਂ ਉਹ ਕੰਮ ਕਰਨਗੀਆਂ, ਸਲਾਦ ਵਾਲਾ, ਫਰੂਟ ਵਾਲਾ।
ਬਿਲਕੁਲ ਬਿਲਕੁਲ, ਆਹ ਸਾਰੀਆਂ ਚੀਜ਼ਾਂ ਦੀ ਇਹ ਅਰਕ ਪਾਇਆ ਵਾ ਇਹਦੇ ਵਿੱਚ।
ਦੇਖ ਲਓ ਪ੍ਰਧਾਨ ਜੀ, ਤੁਸੀਂ ਇਹ ਗੱਲ ਕਰ ਰਹੇ ਹੋ, ਔਨ ਕੈਮਰਾ ਗੱਲ ਕਰ ਰਹੇ ਹੋ ਵੀ ਜਿਹੜੀਆਂ ਜਿਹੜਾ ਕੰਮ ਸਲਾਦ ਦੀ ਪੂਰੀ ਪਲੇਟ ਕਰਦੀ ਹੈ, ਜਿਹੜਾ ਕੰਮ ਭਰੀ ਹੋਈ ਫਰੂਟ ਦੀ ਪਲੇਟ ਕਰਦੀ ਹੈ, ਤੁਹਾਡਾ ਇਹ ਜਿਹੜਾ ਆਇਲ ਤੁਸੀਂ ਬਣਾਇਆ, ਨੁਸਖਾ ਬਣਾਇਆ, ਉਹ ਕੰਮ ਕਰੇਗਾ।
ਮੈਂ ਕਹਿੰਦਾ ਸਾਰੇ ਹਾਂ ਹੂੰ ਹੂੰ ਬਿਲਕੁਲ, ਆ ਐਵੇਂ ਥੋੜ੍ਹੀ ਰੱਖੇ ਹੋਏ ਟੋਕਰੀ ਚੁਕੰਦਰ ਵਗੈਰਾ, ਠੀਕ ਹੈ ਨਾ?
ਅੱਛਾ,
ਆ ਆੜੂ ਐਵੇਂ ਰੱਖੇ ਹੋਏ ਆ, ਚੈੱਕ ਕਰਾ ਲਓ, ਲੈਬ ਟੈਸਟ ਹੋ ਜਾਊਗਾ, ਕਰਾ ਲਓ ਲੈਬ ਟੈਸਟ ਕਰਾ ਲਓ ਵੀ ਇਹ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਵੀ ਨਹੀਂ ਹੈਗੀਆਂ ਤਾਂ ਦੇਖ ਲਿਓ।
ਠੀਕ, ਅੱਛਾ, ਓਕੇ, ਠੀਕ ਹੈ,
ਹਾਂ, ਚੈਲੰਜ ਹੈ ਇਹ। ਅਸੀਂ ਉਹ ਚੀਜ਼ਾਂ ਨਹੀਂ, ਆਹ ਅੰਗੂਰ ਹੈ, ਇਹ ਅੰਗੂਰ ਜੇ ਦਿਖਾਇਆ ਤਾਂ ਪਾਇਆ ਵੀ ਹੈ, ਸਾਰਾ ਚੀਜ਼ਾਂ ਲਿਖੀਆਂ ਹੋਈਆਂ।
ਓਕੇ,
ਲੈਬ ਟੈਸਟ ਹੁੰਦੇ ਸਾਡੇ, ਸਰਕਾਰੀ ਲੈਬ ਤੋਂ ਟੈਸਟ ਹੋਏ ਹੁੰਦੇ ਆ ਪ੍ਰੋਡਕਟ ਸਾਡਾ। ਇੱਦਾਂ ਨਹੀਂ ਹੈਗਾ ਵੀ ਪਤੀਲੇ, ਜਿਵੇਂ ਅੱਗੇ ਵੀ ਕਹਿੰਦਾ ਨਾ ਵੀ ਪਤੀਲੇ 'ਚ ਜਾਂ ਕੜਾਹੀ 'ਚ ਉਬਾਲਿਆ ਅਤੇ ਭਰ ਕੇ ਲੇਬਲ ਲਾ ਕੇ ਵੇਚਤਾ। ਸਾਡਾ ਉਹ ਨਹੀਂ, ਸਾਡਾ ਸਰਕਾਰੀ ਲੈਬ ਟੈਸਟ ਹੁੰਦਾ ਅਤੇ ਫਿਰ ਜਾ ਕੇ ਅਸੀਂ ਮਾਰਕੀਟ 'ਚ ਦਿੰਦੇ ਹਾਂ।
ਠੀਕ ਹੈ ਜੀ ਜੀ।
ਠੀਕ ਹੈ ਜੀ।
ਅੱਛਾ ਵੈਜ, ਇੱਕ ਹੋਰ ਬੜਾ ਅਹਿਮ ਸਵਾਲ ਜਿਹੜਾ ਆਖਿਰ ਦੇ ਵਿੱਚ ਹੁਣ ਸਾਨੂੰ ਇਹ ਦੱਸ ਦਿਓ ਵੀ ਜਿਹੜਾ ਬੰਦਾ ਇਹ ਨੁਸਖਾ ਫਾਰਮੂਲਾ ਤੁਹਾਡਾ ਫੈਟ ਨੂੰ ਵਾਲਾ ਜਿਹੜਾ ਵੀ ਤੁਸੀਂ ਬਣਾਇਆ ਹੋਇਆ ਇਹ ਲਏਗਾ ਤੇ ਉਹ ਨੂੰ ਹੋਰ ਕੀ ਫਾਇਦੇ ਹੋਣਗੇ?
ਹੋਰ ਜਦੋਂ ਤੁਹਾਡਾ weight ਘਟ ਗਿਆ ਤਾਂ ਫਾਇਦੇ ਹੀ ਫਾਇਦੇ ਕਿ ਸਰੀਰ ਹਲਕਾ ਹੋ ਜਾਣਾ, ਚੁਸਤ ਫੁਸਤ ਹੋ ਜਾਣਾਗਾ। ਮਤਲਬ weight ਜਦੋਂ ਪੇਟ ਘਟ ਗਿਆ, ਸਮਾਰਟ ਲੱਗੇਗਾ।
ਠੀਕ ਹੈ।
ਜੇ ਹੁਣ ਬੰਦਾ ਸੁੱਕਿਆ ਹੋਇਆ ਬੰਦਾ, ਜਿਹੜਾ ਕਈ ਮੇਰੇ ਕੋਲ ਇਹੋ ਜਿਹੇ ਪੇਸ਼ੈਂਟ ਬੰਦੇ ਆਉਂਦੇ ਆ, ਉਹ ਕਹਿੰਦੇ ਜੀ ਦੇਖਣ ਨੂੰ ਜਦੋਂ ਐਂ ਲੱਗਦਾ, ਉਹ ਐਂ ਲੱਗਦਾ ਜਿਵੇਂ ਮਤਲਬ ਇੱਕ ਪੁਤਲੇ ਤੁਰਿਆ ਆਉਂਦਾ, ਠੀਕ ਹੈ, ਹੈਂ ਐਕਸਰਾ।
ਐਕਸਰਾ।
ਜੀ ਮੈਂ ਕੀ ਹੋ ਗਿਆ ਬਾਈ ਤੈਨੂੰ, ਇੱਥੇ ਮੇਰੇ ਕੋਲ ਦੀ ਲੰਘਿਆ ਜਾ ਰਿਹਾ ਕਿਤੇ। ਉਹ ਪਹਿਲਾਂ ਮੈਂ ਦੇਖਿਆ ਵੀ ਬਹੁਤ ਮੋਟਾ, ਤੂੰ ਜਮਾਂ ਐਕਸਰੇ ਵਰਗਾ ਹੋਇਆ ਤੁਰਿਆ ਜਾਵੇ। ਮੈਂ ਕਿਹਾ ਬਾਈ ਜੀ ਆ ਕੀ ਹੋ ਗਿਆ ਤੁਹਾਨੂੰ? ਕਹਿੰਦਾ ਡਾਈਟਿੰਗ 'ਤੇ ਆ। ਮੈਂ ਡਾਈਟਿੰਗ 'ਤੇ ਕੀ ਆ? ਕਹਿੰਦਾ ਜੀ ਬਸ ਖਾਣਾ ਪੀਣਾ ਜਾਂ ਘੱਟ ਕਰਤਾ। ਮੈਂ ਕਿਹਾ ਮੋਟਾਪੇ ਕਰਕੇ? ਉਹ ਯਾ ਯਾਰ ਤੂੰ ਤਾਂ, ਮੈਂ ਕਿਹਾ ਖਾਣਾ ਪੀਣਾ ਤਾਂ ਜ਼ਰੂਰੀ ਹੈ, ਤੂੰ ਫੈਟ ਘਟਾਉਣੀ ਆ ਨਾ ਕਿ weight ਘਟਾਉਣਾ। ਤੂੰ weight ਘਟਾ ਕੇ ਬੈਠ ਗਿਆ, ਹੋਰ ਥੋੜ੍ਹੇ ਦਿਨਾਂ ਤੋਂ ਤੁਰਿਆ ਨਹੀਂ ਜਾਣਾ, ਫਿਰ ਤਾਂ ਤੂੰ ਵੀਲ ਫਿਰ ਹੋਰ ਬਿਮਾਰੀ ਲੈ ਜਾਣੇ, ਤੂੰ ਵੀਲ ਚੇਅਰ 'ਤੇ ਆਵੇਂਗਾ।
ਹਾਂ, ਹੋਰ ਬਿਮਾਰੀਆਂ ਲੱਗ ਜਾਂਦੀਆਂ।
ਹੁਣ ਤਾਂ ਤੂੰ ਤੁਰਿਆ ਜਾਂਦਾ ਤੇ ਵੀਲ ਚੇਅਰ 'ਤੇ ਆਵੇਂਗਾ।
ਹੂੰ।
ਇਸ ਕਰਕੇ ਆਪਾਂ ਮੇਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਵੀ weight ਘਟਾਉਣ ਦੀ ਬਜਾਏ ਫੈਟ ਘਟਾਓ।
ਓਕੇ।
ਜੇ ਫੈਟ ਘਟ ਗਈ ਤੁਸੀਂ ਤੰਦਰੁਸਤ ਨਰੋਏ ਹੋਵੋਗੇ, ਸਰੀਰ 'ਚ ਸਮਾਜ ਤੁਹਾਨੂੰ ਦੇਖੇਗਾ।
ਸਲਾਦ ਫਰੂਟ ਖਾਣ ਦੀ ਲੋੜ ਪਊ?
ਬਿਲਕੁਲ, ਜੋ ਮਰਜ਼ੀ ਖਾਵੇ।
ਨਹੀਂ, ਜੇ ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਜਿਹੜਾ ਕੁਝ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਹੈਗਾ, ਜਿਹੜਾ ਸਲਾਦ ਦੇ ਤੌਰ ਤੇ, ਫਰੂਟ ਦੇ ਤੌਰ ਤੇ ਬੰਦਾ ਖਾਂਦਾ ਹੈ, ਉਹ ਉਹਦੀ ਰਿਪਲੇਸਮੈਂਟ ਹੈ ਇਹ?
ਹੂੰ ਆਹ ਦੇਖੋ ਫਰੂਕੀ ਸਾਹਿਬ ਪਾਇਆ ਵਾ ਨਾ, ਆਹ ਗਾਜਰ ਪਾਈ ਵੀ ਹੈ, ਨਿੰਬੂ ਪਾਇਆ ਵਾ, ਹਰ ਚੀਜ਼ ਅਸੀਂ ਘਰੇ ਖਾਂਦੇ ਹਾਂ ਨਾ, ਇਹ ਸਾਰੀ ਚੀਜ਼ਾਂ ਖਾਂਦੇ ਆਂਗੇ।
ਜੀ ਜੀ
ਆਹ ਦੇਖੋ ਅੰਗੂਰ ਪਏ ਆ, ਆੜੂ ਪਏ ਆ, ਇਹ ਸਾਰੀਆਂ ਚੀਜ਼ਾਂ ਖਾਂਦੇ ਆ।
ਜੀ ਜੀ ਜੀ।
ਇਹ ਤਾਂ ਹਰ ਕਿਸੇ ਦੇ ਘਰੇ ਪਈਆਂ ਹੁੰਦੀਆਂ, ਖਾਂਦਾ ਤਾਂ ਹੈਗਾ ਪਰ ਬੰਦਾ ਸਾਰੀਆਂ ਇਕੱਠੀਆਂ ਨਹੀਂ ਨਾ ਖਾਂਦਾ।
ਹੂੰ।
ਆਪਾਂ ਸਾਰੀਆਂ ਚੀਜ਼ਾਂ ਇਕੱਠੀਆਂ ਬਣਾਤੀਆਂ।
ਓਕੇ।
ਐਦਾਂ ਇਹਦਾ ਕੀ ਕਰਨਾ, ਪੰਜ ਬੂੰਦਾਂ ਲੈਣੀਆਂ ਸਵੇਰੇ,
ਅੱਛਾ।
ਪੰਜ ਬੂੰਦਾਂ ਲੈ ਕੇ ਉੱਪਰ ਗਰਮ ਪਾਣੀ ਦਾ ਗਲਾਸ ਪੀ ਲਓ, ਬਸ ਕੋਈ ਪਰਹੇਜ਼ ਕਰਨ ਦੀ ਲੋੜ ਨਹੀਂ ਕਿਸੇ ਤਰ੍ਹਾਂ ਦਾ।
ਓਕੇ। ਕਿਸੇ ਵੀ ਤਰ੍ਹਾਂ ਦਾ
ਬਾਈ ਇੱਕ ਮਿੱਠੇ ਦਾ ਔਰ ਫਾਸਟ ਫੂਡ ਦਾ, ਦੋ ਚੀਜ਼ਾਂ ਦਾ ਮੈਂ ਪਰਹੇਜ਼ ਕਹੂੰਗਾ ਵੀ ਇਹ ਮੇਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਦੋ ਚੀਜ਼ਾਂ ਦਾ ਪਰਹੇਜ਼ ਜ਼ਰੂਰ ਕਰੋ। ਤੁਹਾਡਾ weight ਦਸ ਤੋਂ ਬਾਰਾਂ ਕਿੱਲੋ ਤਿੰਨ ਮਹੀਨਿਆਂ ਦੇ ਵਿੱਚ weight ਘਟਿਆ ਮਿਲੂਗਾ। ਜੇ ਜਲਦੀ ਘਟਾਉਣਾ ਤਾਂ ਤੁਸੀਂ ਦੋ ਟਾਈਮ ਲੈ ਕੇ ਵੀ ਰਿਜ਼ਲਟ ਲੈ ਸਕਦੇ ਹੋ, ਲੈ ਸਕਦੇ ਹੋ।
ਲੈ ਸਕਦੇ। ਜੀ। ਅੱਛਾ, ਇੱਕ ਤੁਹਾਡਾ ਜੂਸ ਵੀ ਬੜਾ ਅੱਜ ਕੱਲ੍ਹ ਚੱਲ ਰਿਹਾ ਜੀ, ਉਹ ਜੂਸ
ਸੀ ਬਕਥੋਰਨ ਦਾ ਜੂਸ ਹੈ, ਜਿਹੜਾ ਮੇਰਾ ਭੈਣ ਭਰਾ ਇਹਨੂੰ ਵੀ ਨਾਲ ਐਡ ਕਰ ਲਵੇ ਤਾਂ ਇਹਨੇ ਵੀ weight ਤੁਹਾਡਾ ਰਿਡਿਊਸ ਕਰਨਾ।
ਸੋਨੇ ਦੇ ਸੁਹਾਗੇ ਦਾ ਕੰਮ।
ਹਾਂ, ਸੋਨੇ 'ਤੇ ਫਿਰ ਸੋਨੇ 'ਤੇ ਸੁਹਾਗਾ ਹੋ ਜਾਊਗਾ। ਇਹਨੇ ਤੁਹਾਡੀ ਬਾਡੀ ਦੀ ਐਨਰਜੀ ਬਣੀ ਰਹਿਣ ਦੇਣੀ ਹੈ, ਤੁਹਾਡੀ ਕਮਜ਼ੋਰੀ ਵੀ ਨਹੀਂ ਕਿਸੇ ਮਹਿਸੂਸ ਹੋਣੀ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਸਾਡਾ weight ਕਦੋਂ ਘੱਟ ਗਿਆ। ਅਤੇ ਹੋਰ ਕਈਆਂ ਭੈਣਾਂ ਭਰਾਵਾਂ ਦੇ ਗੋਡੇ ਗਾਡੇ ਜਾਂ ਗਠੀਏ ਕਾਰਨ ਗੋਡੇ ਦਰਦ ਕਰਨ ਲੱਗ ਜਾਂਦੇ ਆ, ਮੋਢੇ ਜਾਮ ਹੋ ਜਾਂਦੇ ਆ, ਉਹਨਾਂ ਵਾਸਤੇ ਸਾਡਾ ਇਹ ਗਰੀਸ ਹੈ।
ਅੱਛਾ,
ਇਹਦੀ ਮਾਲਿਸ਼ ਕਰੋ, ਗੋਡਿਆਂ ਦਾ ਦਰਦ, ਗੋਡਿਆਂ ਦਾ ਗਰੀਸ ਲਗਾਓ, ਦਰਦਾਂ ਤੋਂ ਛੁਟਕਾਰਾ ਪਾਓ।
ਠੀਕ ਹੈ।
ਮੈਂ ਕਹਿੰਦਾ ਕਿਸੇ ਕਿਸਮ ਦਾ ਕੋਈ ਦਰਦ ਰਹਿੰਦਾ ਹੀ ਨਹੀਂ। ਫਰੂਕੀ ਸਾਹਿਬ, ਤੁਸੀਂ ਇੱਥੇ ਮੇਰੇ ਕੋਲੇ ਆਉਂਦੇ ਦੇਖਦੇ ਰਹਿੰਦੇ ਹੋ, ਭੈਣਾਂ ਕਿੰਨੀਆਂ ਖੁਸ਼ ਹੋ ਕੇ ਜਾਂਦੀਆਂ।
ਇੱਕ ਉਹ ਭਰਤਗੜ੍ਹ ਵਾਲੀ ਭੈਣ ਬੈਠੀ ਹੈ ਜੀ।
ਹਾਂ, ਉਹਦਾ ਵੀ ਇਹੀ ਹੈ ਸੀ, ਉਹ ਉਹਦਾ ਗਠੀਏ ਕਰਕੇ ਇਹਦਾ ਹੋਇਆ ਸੀਗਾ, ਉਹਦਾ ਗਠੀਆ ਬਹੁਤ ਵਧਿਆ ਵਾ ਸੀ।
ਤੇ ਉਹ ਇੰਨੇ ਤੀਹ ਸਾਲ ਦੀ ਉਮਰ ਆ ਵਿਚਾਰੀ ਦੀ, ਮੈਨੂੰ ਕਹਿੰਦੀ ਭਾਜੀ ਵੀ ਮੈਂ ਤਾਂ ਮੈਨੂੰ ਡਾਕਟਰ ਨੇ ਕਿਹਾ ਗੋਡੇ ਬਦਲਣ ਨੂੰ ਕਿਹਾ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਘਬਰਾ ਨਾ, ਪੰਦਰਾਂ ਦਿਨਾਂ ਬਾਅਦ ਅੱਜ ਆਈ ਹੈ, ਤੁਸੀਂ ਉਹਨਾਂ ਦੀ ਰਿਪੋਰਟ ਲੈ ਲਿਓ, ਤੁਹਾਨੂੰ ਸਾਰਾ ਪਤਾ ਲੱਗ ਜਾਏਗਾ, ਉਹ ਦੱਸ ਕੇ ਜਾਏਗੀ ਵੀ ਕੀ ਗੱਲ ਹੈ, ਮੈਨੂੰ ਦੱਸਣ ਦੀ ਲੋੜ ਨਹੀਂ, ਉਹ ਆਪ ਦੱਸੇਗੀ ਭੈਣ।
ਜੀ ਜੀ ਜੀ।
ਠੀਕ।
ਚਲੋ ਬਾਹਰ ਸਾਡੇ ਭੈਣ ਜੀ ਬੈਠੇ ਨੇ ਭਰਤਗੜ੍ਹ ਵਾਲੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਹੜੇ ਹਾਲਾਤਾਂ ਦੇ ਵਿੱਚ ਉਹ ਆਪਣੇ ਗੋਡੇ ਇੱਥੇ ਲੈ ਕੇ ਆਏ ਸਨ ਤੇ ਉਹਨਾਂ ਨੇ ਗਰੀਸ ਲਗਾਉਣ ਤੋਂ ਬਾਅਦ, ਜਿਵੇਂ ਪ੍ਰਧਾਨ ਜੀ ਕਹਿ ਰਹੇ ਨੇ, ਕਿ ਉਹਨਾਂ ਨੂੰ ਕਿੰਨਾ ਕੁ ਜਿਹੜਾ ਉਹ ਫਰਕ ਪਿਆ। ਸੋ ਸੁੱਖ ਆਯੁਰਵੈਦਿਕ ਦੇ ਨੁਸਖਿਆਂ ਦਾ, ਫਾਰਮੂਲਿਆਂ ਦਾ ਕਿੰਨਾ ਕੁ ਅਸਰ ਹੈ, ਅੱਜ ਤੁਹਾਡੀ ਮੁਲਾਕਾਤ ਜ਼ਿਲ੍ਹਾ ਰੋਪੜ ਦੇ ਭਰਤਗੜ੍ਹ ਦੀ ਸਾਡੀ ਇੱਕ ਭੈਣ ਨਾਲ ਤੁਹਾਡੀ ਮੁਲਾਕਾਤ ਅਸੀਂ ਕਰਵਾਉਣ ਵਾਲੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਭਾਜੀ। ਜਸਪ੍ਰੀਤ ਕੌਰ।
ਅੱਛਾ, ਆਪਣੀ ਕਹਾਣੀ ਜ਼ਰਾ ਦੱਸੋ, ਕੀ ਕਹਾਣੀ ਹੈ ਤੁਹਾਡੀ?
ਮੈਨੂੰ ਭਾਜੀ ਗਠੀਏ ਦੀ ਪ੍ਰੋਬਲਮ ਸੀ ਮੈਂ।
ਸੀ ਉਨੀ ਹੈ?
ਹਾਂਜੀ। ਹੁਣ ਮਤਲਬ ਘੱਟ ਹੈ, ਹੈਗੀ ਹੈ।
ਅੱਛਾ, ਕੀ ਹੋਇਆ ਸੀ?
ਹਾਂਜੀ। ਮੇਰਾ ਨਾ ਉਂਗਲੀ 'ਚ ਦਰਦ ਹੋਇਆ ਤਾ ਇਹ 'ਚ।
ਅੱਛਾ
ਹਾਂਜੀ। ਫਿਰ ਉਸ ਤੋਂ ਮੇਰਾ ਗੋਡੇ 'ਚ ਆ ਗਿਆ। ਫਿਰ ਮੈਂ ਟੀਕੇ ਲਗਵਾਉਂਦੀ ਰਹੀ, ਦਵਾਈ ਲੈਂਦੀ ਰਹੀ।
ਅੱਛਾ ਜੀ,
ਫਿਰ ਮੈਂ ਕਿਹਾ ਵੈਸੇ ਆ। ਫਿਰ ਮੈਂ ਤਿੰਨ ਮਹੀਨੇ ਬਾਅਦ ਭਾਈ ਟੈਸਟ ਕਰਵਾਏ, ਫਿਰ ਉਹ 'ਚ ਗਠੀਏ ਦੀ ਪ੍ਰੋਬਲਮ ਆਈ ਥੀ।
ਅੱਛਾ ਜੀ। ਖਾਸੀ ਪ੍ਰੋਬਲਮ ਆਈ ਗਠੀਏ ਦੀ?
ਹਾਂਜੀ।
ਅੱਛਾ, ਕੀ ਕਹਿੰਦੇ ਸੀ ਡਾਕਟਰ?
ਹੁਣ ਤਾਂ ਭਾਜੀ ਮੇਰੇ ਗੋਡੇ 'ਚ ਬਹੁਤ ਤੀ, ਉਹ ਕਹਿੰਦੇ ਆਪਰੇਸ਼ਨ ਕਰਵਾਓ, ਗੋਡਾ ਬਦਲਵਾਓ।
ਉਮਰ ਕਿੰਨੀ ਹੈ ਤੁਹਾਡੀ ਹਜੇ?
ਤੀਹ ਸਾਲ।
ਉਮਰ ਤਾਂ ਤੀਹ ਸਾਲ ਹੈ। ਤੂੰ ਕਿ ਤੀਹ ਸਾਲ 'ਚ ਗੋਡੇ ਕਿਵੇਂ ਬਦਲੇ? ਡਾਕਟਰਾਂ ਨੂੰ ਪੁੱਛਿਆ ਨਹੀਂ ਤੁਸੀਂ?
ਨਹੀਂ, ਉਹਨੇ ਮੈਨੂੰ ਆਪਰੇਸ਼ਨ ਦੱਸਿਆ ਤਾਂ ਉਹ ਕਹਿੰਦੇ ਐਡਮਿਟ ਹੋ ਜਾਓ, ਆ ਕੇ ਆਪਰੇਸ਼ਨ ਹੋਣਾ।
ਕਿੰਨਾ ਖਰਚਾ ਦੱਸਿਆ ਸੀ ਉਹਨਾਂ ਨੇ?
ਉਹਨੇ ਡੇਢ ਲੱਖ।
ਦੋਨੇ ਗੋਡੇ ਚੇਂਜ ਕਰਨ ਨੂੰ ਕਿਹਾ?
ਨਹੀਂ, ਇੱਕ ਕਿਹਾ ਤਾ ਭਾਜੀ।
ਅੱਛਾ, ਕਿਹੜਾ, ਸੱਜਾ ਜਾਂ ਖੱਬਾ?
ਆ ਖੱਬਾ।
ਖੱਬੇ 'ਚ ਪ੍ਰੋਬਲਮ ਜ਼ਿਆਦਾ ਸੀ।
ਹਾਂਜੀ।
ਹੁੰਦਾ ਕੀ ਸੀ ਜਦੋਂ ਤੁਰਦੇ ਸੀ ਤੁਸੀਂ?
ਮਤਲਬ ਜਿੱਦਾਂ ਸਵੇਰ ਨੂੰ ਉੱਠਣਾ, ਉੱਠ ਨਹੀਂ ਹੁੰਦਾ ਤਾਂ ਦਸ ਮਿੰਟ ਪਹਿਲੇ ਖੜਨਾ ਤਾਂ ਗਾਹਾਂ ਨੂੰ ਡਿੰਗ ਪੱਟ ਹੋਣੀ।
ਅੱਛਾ, ਜਿਵੇਂ ਉਹ ਕੋਲੇ ਵਾਲੀ ਰੇਲ ਗੱਡੀ ਹੌਲੀ ਹੌਲੀ ਭੱਜਦੀ ਹੈ, ਫਿਰ ਐਂ ਕੰਮ ਕਰਦੇ ਹੋਵੋਗੇ ਘਰ ਦੇ ਵੀ।
ਹਾਂਜੀ ਹਾਂਜੀ।
ਅੱਛਾ, ਤੇ ਫਿਰ ਇੱਥੇ ਆ ਕੇ ਤੁਸੀਂ ਇਹਨਾਂ ਦਾ ਕਿਵੇਂ ਪਤਾ ਲੱਗਿਆ ਤੁਹਾਨੂੰ?
ਮੈਨੂੰ ਭਾਜੀ ਮੇਰੀ ਸਿਸਟਰ ਹੈ ਇੱਥੇ ਮੋਹਾਲੀ 'ਚ, ਮਤਲਬ ਨਰਸਿੰਗ ਕਰਦੀ, ਉਹਨੇ ਮੈਨੂੰ ਦੱਸਿਆ ਥਾ।
ਅੱਛਾ, ਉਹਨਾਂ ਨੂੰ ਕਿਵੇਂ ਪਤਾ ਲੱਗਿਆ ਸੀ?
ਹਾਂਜੀ, ਫਿਰ ਮੈਂ ਇੱਥੇ ਆਈ। ਪਤਾ ਨਹੀਂ, ਉਹ ਉੱਥੇ ਉਹਦੇ ਗੱਲਾਂ ਕਰਦੇ ਨਾ, ਉਹਨੇ ਸੁਣਿਆ ਏ। ਫਿਰ ਉਹ ਮੈਨੂੰ ਕਹਿੰਦੇ ਵੀ ਇੱਥੇ ਆ ਕੇ ਦੇਖ।
ਅੱਛਾ ਅੱਛਾ
ਫਿਰ ਮੈਂ ਆਈ ਪੰਦਰਾਂ ਦਿਨ ਪਹਿਲੇ।
ਅੱਛਾ ਜੀ।
ਫਿਰ ਹੁਣ ਮੈਨੂੰ ਬਹੁਤ ਫਰਕ ਹੈ, ਮੇਰੇ ਗੋਡਿਆਂ ਸੋਜਾ ਜਾਣੀ ਕਿ ਉਤਰ ਗਿਆ। ਜਿੱਦਾਂ ਹੁਣ ਡਿੰਗ ਵੀ ਪੱਟਣੀ ਨਾ ਪੱਟ ਹੋ ਜਾਂਦੀ।
ਗੋਡਿਆਂ ਦਾ ਸੁੱਜ ਪਹਿਲਾਂ ਡਿੰਗ ਵੀ ਨਹੀਂ ਪੱਟ ਹੁੰਦੀ ਸੀ?
ਨਹੀਂ, ਫਿਰ ਇੱਕ ਪੈਰ ਮਤਲਬ ਹੌਲੀ ਹੌਲੀ ਪੱਟ ਹੋਣੀ।
ਅੱਛਾ, ਤੇ ਫਿਰ ਇਹਨਾਂ ਨੇ ਕੀ ਕੀਤਾ ਇਸ ਤਰ੍ਹਾਂ ਦਾ ਤੁਹਾਨੂੰ?
ਹਾਂਜੀ। ਇਹਨੇ ਮਾਲਿਸ਼ ਕੀਤੀ ਗੋਡੇ ਦੀ, ਕਿਸੇ ਨੇ ਦਵਾਈ ਦਿੱਤੀ ਮੈਨੂੰ।
ਅੱਛਾ, ਗੋਡਿਆਂ ਦੀ ਮਾਲਿਸ਼ ਕੀਤੀ ਹੈ।
ਹਾਂਜੀ। ਹਾਂਜੀ।
ਅੱਛਾ, ਮਾਲਿਸ਼ ਕੀ ਇਸ ਤਰ੍ਹਾਂ ਦਾ ਕੀ ਕਰਤਾ? ਮਤਲਬ ਇੱਕ ਵਾਰ ਚ ਹੀ ਹੈ, ਪਹਿਲੀ ਵਾਰ ਹੀ ਆਏ ਸੀ ਤੁਸੀਂ, ਦੂਸਰੀ ਵਾਰ ਆਏ ਹੋ?
ਹੁਣ ਮੈਂ ਦੂਸਰੀ ਵਾਰ ਆਈ।
ਪਹਿਲੀ ਵਾਰ ਚ ਤੁਸੀਂ ਤੁਹਾਨੂੰ ਆਏ ਹੋ, ਕਿੰਨਾ ਫਰਕ ਪੈ ਗਿਆ
ਮੈਨੂੰ ਭਾਜੀ ਬਹੁਤ ਜ਼ਿਆਦਾ ਪਿਆ।
ਰੁਪਈਏ ਚੋਂ
ਹਾਂ, ਪੰਜਾਹ ਪੈਸੇ ਤਾਂ ਪੈ ਗਿਆ।
ਇੱਕ ਵਾਰ ਨਾਲ ਹੀ?
ਹਾਂਜੀ।
ਸੋ ਤੁਸੀਂ ਦੇਖੋ, ਇਹ ਸਾਡੀ ਭੈਣ ਦੀ ਕਹਾਣੀ ਹੈਗੀ ਹੈ। ਮਹਿਜ਼ ਤੀਹ ਸਾਲ ਸਾਡੀ ਛੋਟੀ ਭੈਣ ਦੀ ਦੀ ਉਮਰ ਹੈਗੀ ਹੈ। ਡਾਕਟਰਾਂ ਨੇ ਇਹਨਾਂ ਨੂੰ ਦੱਸਤਾ ਸੀ ਕਿ ਤੁਹਾਡੇ ਗੋਡਾ ਬਦਲਿਆ ਜਾਊਗਾ, ਡੇਢ ਲੱਖ ਰੁਪਈਆ ਤੁਹਾਡਾ ਲੱਗੂਗਾ ਔਰ ਉਸ ਤੋਂ ਬਾਅਦ ਜਾ ਕੇ ਜਿਹੜੀ ਤੁਹਾਡੀ ਗੋਡੇ ਦੀ ਪ੍ਰੋਬਲਮ ਆ ਉਹ ਸੌਰਟ ਆਊਟ ਹੋਏਗੀ। ਪਰ ਇੱਥੇ ਆ ਕੇ ਭੈਣ ਜੀ ਦਾ ਕਹਿਣਾ ਹੈ ਕਿ ਸਿਰਫ ਇੱਕ ਵਾਰ ਉਹ ਇੱਥੇ ਆਏ ਨੇ, ਇਹਨਾਂ ਨੇ ਗੋਡਿਆਂ ਦੀ ਜਿਹੜੀ ਗਰੀਸ ਹੈਗੀ ਹੈ ਉਹੀ ਗਰੀਸ ਨਾਲ ਹੀ ਮਸਾਜ ਕੀਤੀ ਸੀ।
ਹਾਂਜੀ।
ਅੱਛਾ ਜੀ ਜੀ ਜੀ।
ਹਾਂਜੀ।
ਅੱਛਾ, ਤੇ ਫਿਰ ਜਦੋਂ ਤੁਸੀਂ ਇੱਥੇ ਮਸਾਜ ਕਰਾਈ, ਕਿੰਨੇ ਟਾਈਮ 'ਚ ਤੁਹਾਨੂੰ ਫਰਕ ਪੈ ਗਿਆ? ਇਹ ਪ੍ਰਧਾਨ ਜੀ ਕਹਿੰਦੇ ਨੇ ਵੀ ਅੱਧੇ ਘੰਟੇ 'ਚ ਫਰਕ ਪੈਂਦਾ ਹੈ।
ਹਾਂਜੀ ਭਾਜੀ, ਮੈਨੂੰ ਲੱਗਿਆ ਏ।
ਕਿੰਨੇ ਟਾਈਮ 'ਚ?
ਹਾਂਜੀ, ਅੱਧੇ ਘੰ- ਘੰਟੇ ਕੁ 'ਚ ਤਾਂ ਮਤਲਬ ਮੈਨੂੰ ਲੱਗਿਆ ਜਿੱਦਾਂ ਤੁਰਨਾ, ਕੋਈ ਪ੍ਰੋਬਲਮ ਨਹੀਂ ਆਈ।
ਅੱਛਾ, ਕੀ
ਹਾਂਜੀ, ਤੁਰ ਹੋ ਜਾਂਦਾ ਮਸਾਜ ਕਰਕੇ।
ਹੁਣ ਸਾਰੇ ਕੰਮ ਮਤਲਬ ਬਿਜਲੀ ਵਾਲੀ ਬਿਜਲੀ ਵਾਲੀ ਰੇਲ ਗੱਡੀ ਵਾਂਗੂ ਕਰਦੇ ਹੋ?
ਨਹੀਂ, ਕੰਮ ਤਾਂ ਭਾਜੀ ਕਰਦੀ ਹੈ, ਹਾਂਜੀ, ਜਾਣੀ ਕਿ ਪਹਿਲਾਂ ਨਾਲ ਤੇ ਬਹੁਤ ਫਰਕ ਹੈ।
ਕਰਦੇ। ਅੱਛਾ, ਆ ਪਹਿਲਾਂ ਤਾਂ ਹੌਲੀ ਹੌਲੀ। ਅੱਛਾ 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 ਜੀ। ਇਕੱਲੇ ਆਏ ਹੋ ਅੱਜ?
ਹਾਂ, ਨਹੀਂ, ਮੇਰੇ ਨਾਲ ਦੀਦੀ ਆਏ ਵੇ।
ਅੱਛਾ, ਤੁਹਾਡੇ ਪਿੰਡ ਤੋਂ ਹੀ ਨੇ?
ਹਾਂ, ਹਾਂਜੀ, ਮੇਰੀ ਜਠਾਣੀ ਹੋਈ ਹੈ।
ਅੱਛਾ ਅੱਛਾ, ਕੀ ਬਾਤ ਹੈ ਜੀ।
ਹਾਂਜੀ।
ਜੀ ਚਲੋ, ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਬੜੇ ਖੁਸ਼ ਨੇ ਹੁਣ ਤੇ?
ਹਾਂਜੀ ਹਾਂਜੀ, ਹੁਣ ਠੀਕ ਹੈ ਜੀ।
ਠੀਕ ਹੈ, ਪਹਿਲਾਂ ਕੰਮ ਕਰਨ ਨੂੰ ਕਹਿੰਦੇ ਨੇ ਵੀ ਭਾਈ ਤੂੰ ਹੀ ਕਰ ਲੈ, ਤੂੰ ਹੀ ਕਰ ਲੈ।
ਹਾਂਜੀ, ਪਹਿਲਾਂ ਬੈੱਡ ਕੋਲ ਕੋਲ ਨਾ ਖੜ ਜਾਂਦੇ ਤੇ ਜੀ, ਪੰਜ ਦਸ ਮਿੰਟ ਹੀ ਨਹੀਂ ਖੜਨਾ ਤਾਂ ਇਹਨੇ ਅੱਗੇ ਡਿੰਗ ਪੱਟਣੀ।
ਜੀ ਜੀ ਜੀ।
ਹੁਣ ਤਾਂ ਇਹ ਕਹਿੰਦੇ ਵੀ ਤੁਰਨ ਲੱਗ ਗਏ ਅਸੀਂ ਐਨ, ਮਤਲਬ ਪਹਿਲਾਂ ਸੋਜਾ ਵੀ ਹੈਗਾ ਤਾਂ ਹੁਣ ਸੋਜਾ ਨਹੀਂ ਹੈਗਾ ਜੀ।
ਅੱਛਾ ਅੱਛਾ।
ਹਾਂਜੀ।
ਤੇ ਡਾਕਟਰਾਂ ਕੋਲ ਡਾਕਟਰਾਂ ਕੋਲ ਤੁਸੀਂ ਲੈ ਕੇ ਫਿਰਦੇ ਹੋ ਫਿਰ?
ਨਹੀਂ ਨਹੀਂ, ਹਸਬੈਂਡ ਜਾਂਦੇ ਤੇ ਜੀ।
ਅੱਛਾ,
ਹਾਂਜੀ, ਉਹਨੇ ਐ ਕਿਹਾ ਤਾ ਵੀ ਹੁਣ ਜਿੱਦਣ ਅਗਲੀ ਵਾਰੀ ਆਉਣਾ ਵੀ ਆਪਣਾ ਆਪਰੇਸ਼ਨ ਕਰਾ ਲਿਓ।
ਵੀ ਪੈਸੇ ਲੈ ਕੇ ਆਇਓ, ਜੇ ਬੁੱਝੇ ਪੈਸੇ ਪਾ।
ਹਾਂਜੀ, ਆਪਰੇਸ਼ਨ ਕਰਾਣੇ ਆਏ ਹੋ ਵੀ ਦਵਾਈ ਨਹੀਂ ਮਿਲਣੀ ਹੈਗੀ।
ਅੱਛਾ, ਘਰੇ ਤਾਂ ਫਿਰ ਸਾਰਾ ਸੋਚਾਂ 'ਚ ਪੈ ਗਏ ਹੋਣਗੇ।
ਹਾਂਜੀ। ਹਾਂਜੀ ਹਾਂਜੀ, ਇਹ ਵੀ ਟੈਨਸ਼ਨ 'ਚ ਤੀ ਵੀ ਮੈਨੂੰ ਕਿਆ ਕਹਿ ਤੇ ਇਹਨੂੰ, ਫਿਰ ਇੱਧਰ ਉੱਧਰ ਘੁੰਮੇ ਫਿਰ ਇਹਦੇ ਸਿਸਟਰ ਨੇ ਹੀ ਦੱਸਿਆ ਵੀ ਤੁਸੀਂ ਉੱਥੇ ਨੂੰ ਜਾਓ ਜੀ।
ਅੱਛਾ, ਤੇ ਜਿਸ ਦਿਨ ਤੁਸੀਂ ਪਹਿਲੇ ਦਿਨ ਭੈਣ ਜੀ ਇਹਨਾਂ ਨੂੰ ਲੈ ਕੇ ਆਏ ਹੋ ਤੇ ਤੇ ਅੱਜ ਲੈ ਕੇ ਆਏ ਹੋ, ਕਿੰਨਾ ਕੁ ਫਰਕ ਲੱਗਦਾ ਤੁਹਾਨੂੰ?
ਇਹ ਫਰਕ ਤਾਂ ਹੈਗਾ ਇਹਨਾਂ ਨੂੰ, ਮਤਲਬ ਗੋਡੇ ਦਾ ਸੋਜਾ ਸੂਜਾ ਵਗੈਰਾ ਸਭ ਕੁਝ ਉਤਰ ਗਿਆ ਜੀ।
ਅੱਛਾ, ਤੇ ਭੈਣ ਜੀ ਕੀ ਯੂਜ਼ ਕੀਤਾ ਸੀ ਤੁਸੀਂ?
ਹਾਂਜੀ।
ਮੈਂ ਭਾਜੀ ਗਰੀਸ ਸੀ ਗੋਡੇ।
ਆਹੀ ਜਿਹੜੀ ਤੁਸੀਂ ਹੱਥ 'ਚ ਲਈ ਬੈਠੇ ਹੋ, ਕਿੰਨੀ ਕੁ ਲਾਉਂਦੇ ਨੇ ਇਹ?
ਹਾਂਜੀ ਹਾਂਜੀ, ਇਹੀ। ਮੈਂ ਮਤਲਬ ਇੱਕ ਦਾਣੇ ਦੇ ਹਿਸਾਬ ਨਾਲ।
ਮਟਰ ਦੇ ਦਾਣੇ ਜੋਗੀ।
ਹਾਂਜੀ।
ਕੀ ਬਾਤ ਹੈ ਜੀ। ਜੀ ਜੀ। ਸੋ ਤੁਸੀਂ ਦੇਖੋ, ਇਹ ਉਸ ਭੈਣ ਦੀ ਕਹਾਣੀ ਹੈਗੀ ਹੈ ਜਿਸ ਭੈਣ ਨੂੰ ਡਾਕਟਰਾਂ ਨੇ ਜਵਾਬ ਦੇਤਾ ਸੀ ਔਰ ਇਹਨਾਂ ਨੂੰ ਕਹਿਤਾ ਸੀ ਕਿ ਅਗਲੀ ਵਾਰ ਤੁਹਾਨੂੰ ਮੈਡੀਸਨ ਨਹੀਂ ਮਿਲਣੀ, ਤੁਹਾਡਾ ਗੋਡਿਆਂ ਦਾ ਆਪਰੇਸ਼ਨ ਹੋਏਗਾ। ਪਰ ਸੁੱਖ ayurveda ਇਹਨਾਂ ਨੇ ਪਹੁੰਚਿਆ, ਗੋਡਿਆਂ ਦੀ ਗਰੀਸ ਇਹਨਾਂ ਨੇ ਲਗਵਾਈ ਤੇ ਹੁਣ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਲਗਭਗ ਰੁਪਈਏ ਦੇ ਵਿੱਚੋਂ ਪੰਜਾਹ ਪੈਸੇ ਫਰਕ ਹੈਗਾ। ਸੋ ਮੈਂ ਇਹੋ ਹੀ ਉਮੀਦ ਕਰਦਾ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਹੜੇ ਲੋਕਾਂ ਨੂੰ ਗੋਡਿਆਂ ਦੀ ਪ੍ਰੋਬਲਮ ਹੈ, ਜਿਹੜੇ ਲੋਕਾਂ ਨੂੰ ਵਜ਼ਨ ਕਰਕੇ, ਜਿਨ੍ਹਾਂ ਦਾ ਵਜ਼ਨ ਵੱਧ ਜਾਂਦਾ, ਭਾਰ ਵੱਧ ਜਾਂਦਾ ਤੇ ਉਸ ਤੋਂ ਬਾਅਦ ਗੋਡਿਆਂ ਦੀ ਪ੍ਰੋਬਲਮ ਆ ਜਾਂਦੀ ਹੈ। ਭੈਣ ਨੂੰ ਸਾਡੀ ਨੂੰ ਗਠੀਆ ਹੋਇਆ ਸੀ, ਕਹਿੰਦੇ ਸਾਡੇ ਅੰਗੂਠੇ ਦੇ ਵਿੱਚ ਦਰਦ ਹੋਇਆ ਸੀ, ਉਸ ਤੋਂ ਬਾਅਦ ਸਾਰੇ ਸਰੀਰ ਦੇ ਵਿੱਚ ਗਠੀਆ ਫੈਲ ਗਿਆ। ਉਹਨਾਂ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਜਿਹੜੇ ਲੋਕਾਂ ਨੂੰ ਗੋਡਿਆਂ ਦਾ ਆਪਰੇਸ਼ਨ ਕਹਿ ਦਿੱਤਾ, ਕੋਲ ਪੈਸੇ ਹੈ ਨਹੀਂ, ਪਰੇਸ਼ਾਨ ਬਹੁਤ ਨੇ। ਪ੍ਰਧਾਨ ਜੀ ਦਾ ਕਹਿਣਾ ਕਿ ਇੱਕ ਵਾਰ ਇੱਥੇ ਆ ਕੇ ਜ਼ਰੂਰ ਉਹਨਾਂ ਨੂੰ ਮੌਕਾ ਦੇਣ, ਕਿਉਂਕਿ ਨਾ ਉਹ ਕੋਈ ਇੰਜੈਕਸ਼ਨ ਲਗਾਉਂਦੇ ਨੇ, ਨਾ ਕੋਈ ਉਹ ਟੀਕਾ ਲਾਉਂਦੇ ਨੇ, ਨਾ ਉਹ ਕਿਸੇ ਤਰ੍ਹਾਂ ਦੀ ਇੱਥੇ ਦਵਾਈ ਮੈਡੀਸਨ ਵਗੈਰਾ ਦਿੰਦੇ ਨੇ। ਮਹਿਜ਼ ਗੋਡਿਆਂ ਦੇ ਉੱਤੇ ਗਰੀਸ ਲਗਾ ਕੇ ਹੀ ਉਹ ਗੋਡਿਆਂ ਦਾ ਦਰਦ ਬਚਾ ਲ ਜਿਹੜਾ ਖਤਮ ਕਰ ਸਕਦੇ ਨੇ ਔਰ ਗੋਡਿਆਂ ਦਾ ਆਪਰੇਸ਼ਨ ਹੈਗਾ ਉਹ ਬਚਾ ਲੈਂਦੇ ਨੇ। ਸੋ ਵੀਡੀਓ ਦੇਖਣ ਤੋਂ ਬਾਅਦ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਇੱਕ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।